ਉਹਦੀ ਯਾਦ ਦੇ ਵਿੱਚ ਉਹਦੇ ਨਾਮ ਤੇ ਦਾਨ ਪੁੰਨ ਕੀਤਾ ਜਾਂਦਾ ਹੈ। ਕਿਸੇ ਖਾਸ ਪੰਡਤ, ਪੁਜਾਰੀ, ਗ੍ਰੰਥੀ, ਕਿਸੇ ਵੀ ਭਾਈ ਨੂੰ ਬੁਲਾ ਕੇ ਭੋਜਨ ਛਕਾਇਆ ਜਾਂਦਾ ਹੈ। ਉਸ ਦੇ ਨਾਮ ਤੇ ਕੁਝ ਮੰਤਰਾਂ ਦਾ ਜਾਪ ਜਾਂ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਇਹ ਪ੍ਰਕਿਰਿਆ ਭਾਰਤ ਦੀ ਧਰਤੀ ਤੇ ਅਸੀਂ ਸ਼ਰਾਧਾਂ ਦੇ ਦਿਨਾਂ ਦੇ ਵਿੱਚ ਆਮ ਦੇਖਦੇ ਹਾਂ, ਕਿਉਂਕਿ ਜੋ ਸਰੀਰ ਸ਼ਰਾਧ ਕਰਵਾ ਰਿਹਾ ਹੈ ਤੇ ਜਾਂ ਜੋ ਕਰ ਰਿਹਾ ਹੈ, ਉਹਨਾਂ ਦੇ ਪਰਥਾਏ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਨੇ। ਸਤਿਗੁਰੂ ਜੀ ਸਾਨੂੰ ਸਮਝਾਉਂਦੇ ਕਿ ਭਾਈ, ਇਹ ਜੋ ਸ਼ਰਾਧ ਹੈ ਔਰ ਸ਼ਰਾਧਾਂ ਦੇ ਨਾਂ ਤੇ ਪੂਰਵਜਾਂ, ਵਡੇਰਿਆਂ, ਬਜ਼ੁਰਗਾਂ ਦੇ ਜੋ ਅਕਾਲ ਚਲਾਣਾ ਕਰ ਚੁੱਕੇ ਨੇ, ਪਿੱਤਰਾਂ ਦੇ ਨਾਮ ਤੇ ਜੋ ਦਾਨ ਪੁੰਨ, ਭੋਜਨ ਪ੍ਰਸ਼ਾਦਾ ਖਾਧਾ ਪੀਤਾ ਜਾਂਦਾ ਹੈ, ਖਵਾਇਆ ਜਾਂਦਾ ਹੈ, ਮਹਾਰਾਜ ਕਹਿੰਦੇ ਇਹ ਬਹੁਤ ਵੱਡਾ ਇੱਕ ਪਖੰਡ ਹੈ, ਪਰਪੰਚ ਹੈ। ਖਾਧਾ ਜਾਂ ਖਵਾਇਆ, ਕਿਉਂਕਿ ਪਰਿਵਾਰ ਇਹ ਸੋਚਦਾ ਹੈ ਵੀ ਅਸੀਂ ਜੋ ਸ਼ਰਾਧ ਕਰ ਰਹੇ ਹਾਂ, ਜੋ ਸਭ ਇਹ ਲੈਣ ਦੇਣ ਕਰ ਰਹੇ ਹਾਂ, ਵੀ ਇਹ ਸਾਡੇ ਪਿੱਤਰਾਂ ਤੱਕ ਪਹੁੰਚਦਾ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਭਾਈ ਨਹੀਂ, ਇਹ ਪਿੱਤਰਾਂ ਤੱਕ ਨਹੀਂ ਪਹੁੰਚਦਾ। ਇਹ ਸਿਰਫ ਤੁਹਾਡੇ ਅੰਦਰ ਦਾ ਇੱਕ ਭਰਮ ਹੈ, ਤੁਹਾਡੇ ਇਹ ਅੰਦਰ ਦਾ ਇੱਕ ਵਹਿਮ ਹੈ, ਜੋ ਬੜੇ ਲੰਮੇ ਸਾਲਾਂ ਤੋਂ ਲੈ ਕੇ ਅਸੀਂ ਇਹ ਭਰਮ ਔਰ ਇਹ ਧਰਮ ਦੇ ਨਾਂ ਤੇ ਇੱਕ ਕਿਰਿਆ ਕਰਮ ਜਿਹੜਾ ਉਹ ਕਰਦੇ ਆ ਰਹੇ ਹਾਂ। ਭਗਤ ਕਬੀਰ ਸਾਹਿਬ ਜੀ ਦਾ ਵੀ ਇੱਕ ਸ਼ਬਦ ਹੈ। ਭਗਤ ਕਬੀਰ ਸਾਹਿਬ ਜੀ ਕਹਿੰਦੇ, ਸ਼ਰਾਧ ਕਰਨਾ ਤੇ ਜਿਉਂਦਿਆਂ ਦਾ ਕਰੋ, ਜਿਉਂਦਿਆਂ ਦਾ। ਕਿਉਂਕਿ ਜਦੋਂ ਸਾਡੇ ਬਜ਼ੁਰਗ ਜਾਂ ਪਰਿਵਾਰ ਦਾ ਕੋਈ ਵੀ ਜੀਅ ਜਿਉਂਦਾ ਹੈ, ਉਹਦੇ ਜਿਉਂਦੇ ਦਾ ਸਤਿਕਾਰ ਕਰਨਾ, ਜਿਉਂਦੇ ਨੂੰ ਪਿਆਰ ਕਰਨਾ, ਜਿਉਂਦੇ ਬਿਮਾਰ ਦਾ ਇਲਾਜ ਕਰਾਉਣਾ, ਦੇਖਭਾਲ ਕਰਨੀ, ਉਹਦੀ ਸੇਵਾ ਕਰਨੀ, ਸਾਂਭ ਸੰਭਾਲ ਕਰਨੀ, ਸਮੇਂ-ਸਮੇਂ ਲੋੜ ਔਰ ਲੋੜ ਅਨੁਸਾਰ ਉਹਦਾ ਹਾਲ ਚਾਲ ਪੁੱਛਣਾ, ਉਹ ਸਭ ਉਹਦੀ ਦੇਖਭਾਲ ਕਰਨੀ, ਇਹ ਅਸਲੀ ਸ਼ਰਾਧ ਹੈ। ਭਗਤ ਕਬੀਰ ਜੀ ਕਹਿੰਦੇ, ਜੀਵਤ ਪਿੱਤਰ ਨਾ ਮਾਨੈ ਕੋਊ। ਕਹਿੰਦੇ ਜਿਉਂਦੇ ਪਿੱਤਰਾਂ ਨੂੰ ਕੋਈ ਮੰਨਦਾ ਨਹੀਂ, ਜਿਉਂਦੇ ਪਿੱਤਰਾਂ ਨੂੰ ਕੋਈ ਪੁੱਛਦਾ ਨਹੀਂ, ਜਿਉਂਦੇ ਪਿੱਤਰਾਂ ਨੂੰ, ਜਿਉਂਦਿਆਂ ਬਜ਼ੁਰਗਾਂ ਨੂੰ, ਮਾਪਿਆਂ ਨੂੰ, ਪਰਿਵਾਰ ਦੇ ਵਡੇਰਿਆਂ ਨੂੰ, ਜੀਆਂ ਨੂੰ, ਜਿਉਂਦਿਆਂ ਨੂੰ, ਮੰਜਿਆਂ 'ਚ ਪਿਆਂ ਨੂੰ ਕੋਈ ਪੁੱਛਦਾ ਨਹੀਂ। ਉਹ ਪਾਣੀ ਵੱਲੋਂ ਤਰਸਦੇ ਰਹਿੰਦੇ ਨੇ, ਉਹ ਆਪਣੀਆਂ ਜ਼ਰੂਰਤ ਦੀਆਂ, ਲੋੜ ਦੀਆਂ ਚੀਜ਼ਾਂ ਵੱਲੋਂ ਤਰਸਦੇ ਰਹਿੰਦੇ ਨੇ ਸਮੇਂ ਅਨੁਸਾਰ।
ਮੂਏ ਸ਼ਰਾਧ ਕਰਾਹੀ, ਜਦੋਂ ਉਹ ਤੜਫ ਤੜਫ ਕੇ ਮਰ ਜਾਂਦੇ ਨੇ, ਦੁਖੀ ਹੋ ਕੇ ਮੰਜਿਆਂ 'ਚ ਪਏ ਨਰਕ ਭੋਗ ਕੇ ਮਰ ਜਾਂਦੇ ਨੇ, ਉਹ ਤਰਸਦੇ ਰਹਿ ਜਾਂਦੇ ਨੇ ਆਪਣੇ ਬੱਚਿਆਂ ਲਈ, ਪਰਿਵਾਰ ਲਈ, ਆਪਦੀਆਂ ਜ਼ਰੂਰਤਾਂ ਲਈ, ਲੋੜਾਂ ਲਈ। ਕਿਉਂਕਿ ਜਦੋਂ ਬਚਪਨ ਵਿੱਚ ਆਪਦੇ ਬੱਚਿਆਂ ਨੂੰ ਪਾਲਦੇ ਨੇ, ਮਾਪਿਆਂ ਦੇ ਅੰਦਰ ਬੜੀਆਂ ਐਸੀਆਂ ਅਨੇਕਾਂ ਪ੍ਰਕਾਰ ਦੀਆਂ ਆਸਾਂ ਹੁੰਦੀਆਂ ਨੇ ਕਿ ਅਸੀਂ ਬਜ਼ੁਰਗ ਹੋ ਜਾਣਾ ਹੈ, ਬੱਚਿਆਂ ਜਵਾਨ ਹੋ ਜਾਣਾ ਹੈ, ਇਹਨਾਂ ਸਾਡੀ ਸੇਵਾ ਕਰਨੀ, ਸਾਡੀ ਦੇਖਭਾਲ ਕਰਨੀ, ਸਾਡੀ ਸੰਭਾਲ ਕਰਨੀ। ਪਰ ਜਦੋਂ ਵਕਤ ਆਉਂਦਾ ਹੈ, ਸਮਾਂ ਆਉਂਦਾ ਹੈ, ਕਈ ਵਾਰ ਪਰਿਵਾਰ ਦੇ ਵਿੱਚ ਹਾਲਾਤ ਕੁਝ ਐਸੇ ਬਣ ਜਾਂਦੇ ਨੇ, ਜਿਵੇਂ ਭਾਈ ਗੁਰਦਾਸ ਜੀ ਨੇ ਕਿਹਾ, ਵੱਖ ਹੋਏ ਪੁੱਤ ਰੰਨ ਲੈ, ਮਾਂ ਪਿਓ ਦੇ ਉਪਕਾਰ ਵਿਸਾਰੇ। ਕਈ ਵਾਰ ਪਰਿਵਾਰਾਂ 'ਚ ਐਸੇ ਹਾਲਾਤ ਬਣ ਜਾਂਦੇ ਨੇ ਕਿ ਪੁੱਤਰ ਕਪੁੱਤਰ ਹੋ ਜਾਂਦੇ ਨੇ, ਪੁੱਤਰ ਆਪਦੀਆਂ ਵਹੁਟੀਆਂ ਲੈ ਕੇ ਵੱਖਰੇ ਅੱਡ ਹੋ ਕੇ ਬਹਿ ਜਾਂਦੇ ਨੇ। ਮਾਂ ਪਿਓ ਦੇ ਉਪਕਾਰ ਵਿਸਾਰੇ, ਮਾਪਿਆਂ ਦੇ ਉਪਕਾਰ ਉਹਨਾਂ ਨੂੰ ਭੁਲਾ ਦਿੰਦੇ ਨੇ। ਫਿਰ ਐਸਾ ਵੀ ਸਮਾਂ ਸਮਾਜ ਵਿੱਚ ਦੇਖਦੇ ਹਾਂ, ਪਰਿਵਾਰਾਂ ਦੇ ਹਾਲਾਤ, ਬਜ਼ੁਰਗ ਤਰਸਦੇ ਨੇ, ਬਜ਼ੁਰਗ ਰੋਟੀ ਦੇ ਮੁਥਾਜ ਹੋ ਜਾਂਦੇ ਨੇ, ਕਈ ਤਾਂ ਘਰੋਂ ਹੀ ਕੱਢ ਦਿੱਤੇ ਜਾਂਦੇ ਨੇ, ਆਸ਼ਰਮਾਂ ਦੇ ਵਿੱਚ ਛੱਡ ਦਿੱਤੇ ਜਾਂਦੇ ਨੇ। ਆਪਾਂ ਆਹ ਥੋੜ੍ਹੇ ਦਿਨਾਂ ਦੀ ਗੱਲ ਹੈ, ਆਪਾਂ ਸਾਰੇ ਤੁਸੀਂ ਮੋਬਾਈਲ ਚਲਾਉਂਦੇ ਹੋ, ਤੇ ਉਹ ਇੱਕ ਬੀਬੀ ਜਿਹੜੀ ਵਿਚਾਰੀ ਸਟੇਸ਼ਨ ਤੇ ਉਹ ਹੱਥ ਲੈ ਕੇ ਖਲੋਤੀ ਏਦਾਂ ਵੀ ਕੋਈ ਮੈਨੂੰ ਕੋਈ ਸਿੱਕਾ, ਦੋ ਸਿੱਕੇ, ਕੋਈ ਰੁਪਈਆ, 10 ਰੁਪਈਏ ਕੋਈ ਮੈਨੂੰ ਦਵੇ। ਕਿੰਨਾ ਉਹ ਮਨ ਨੂੰ ਝੰਜੋੜਨ ਵਾਲੀ ਗੱਲ, ਕਿੰਨਾ ਦੁੱਖ ਹੁੰਦਾ ਹੈ ਵੀ ਕਿਵੇਂ ਲੋਕ ਮਾਪਿਆਂ ਨੂੰ ਘਰੋਂ ਕੱਢ ਦਿੰਦੇ ਨੇ ਤੇ ਮਾਪੇ ਫਿਰ ਦਰ ਦਰ ਦੀਆਂ ਠੋਕਰਾਂ ਖਾਣ ਵਾਸਤੇ, ਭੀਖ ਮੰਗਣ ਵਾਸਤੇ ਲੋਕਾਂ ਦੇ ਅੱਗੇ ਹੱਥ ਅੱਡਣ ਦੇ ਮੁਥਾਜ ਹੋ ਜਾਂਦੇ ਨੇ। ਭਗਤ ਕਬੀਰ ਸਾਹਿਬ ਸਮਝਾਉਂਦੇ, ਕਹਿੰਦੇ ਜੀਵਤ ਪਿੱਤਰ ਨਾ ਮਾਨੈ ਕੋ, ਕਹਿੰਦੇ ਭਾਈ ਜਿਉਂਦਿਆਂ ਨੂੰ ਪੂਜੋ, ਜਿਉਂਦਿਆਂ ਦਾ ਸਤਿਕਾਰ ਕਰੋ, ਜਿਉਂਦਿਆਂ ਨੂੰ ਸਾਂਭੋ, ਜਿਉਂਦਿਆਂ ਦੀ ਸੇਵਾ ਕਰੋ। ਸਾਧ ਸੰਗਤ, ਮੋਇਆਂ ਬਾਅਦ ਕੀ? ਮੋਇਆਂ ਬਾਅਦ ਤੇ ਸਿਰਫ ਇੱਕ ਲੋਕ ਲਾਜ ਹੈ, ਇੱਕ ਵਿਖਾਵਾ ਹੈ, ਸਿਰਫ ਇੱਕ ਰਿਸ਼ਤੇਦਾਰਾਂ ਦੇ ਵਿੱਚ ਬੰਦਾ ਕਹਿ ਦਿੰਦਾ ਹੈ ਵੀ ਆਹ ਸਬਜ਼ੀ ਬਣਾ ਲਓ, ਹੁਣ ਖੀਰ ਬਣਾ ਲਓ, ਹੁਣ ਫਲਾਨੀ ਚੀਜ਼ ਬਣਾ ਲਓ, ਰਿਸ਼ਤੇਦਾਰਾਂ ਨੇ ਆਉਣਾ ਹੈ, ਇਹ ਤੇ ਇੱਕ ਲੋਕ ਲਾਜ ਹੈ। ਬਾਬਾ ਜੀ ਕਹਿੰਦੇ, ਜੀਵਤ ਪਿੱਤਰ ਨਾ ਮਾਨੈ ਕੋ, ਮੂਏ ਸ਼ਰਾਧ ਕਰਾਹੀ। ਮਰਨ ਤੋਂ ਬਾਅਦ ਚੰਗੇ ਚੰਗੇ ਪਕਵਾਨ, ਚੰਗੇ ਚੰਗੇ ਕੱਪੜੇ, ਚੰਗਾ ਚੰਗਾ ਦਾਨ ਪੁੰਨ, ਚੰਗੀਆਂ ਚੰਗੀਆਂ ਚੀਜ਼ਾਂ ਉਹ ਸਾਰੀਆਂ ਦਿੱਤੀਆਂ ਜਾਂਦੀਆਂ ਨੇ। ਕਹਿੰਦੇ ਭਾਈ, ਮਰਿਆਂ ਤੋਂ ਬਾਅਦ ਜੋ ਸਾਰਾ ਕੁਝ ਤੁਸੀਂ ਦਿੱਤਾ ਹੈ ਜਾਂ ਦਿੰਦੇ ਹੋ, ਉਹ ਜਿਉਂਦਿਆਂ ਕਿਉਂ ਨਹੀਂ ਦਿੱਤਾ?
ਉਹ ਜਿਉਂਦਿਆਂ ਕਿਉਂ ਨਹੀਂ ਦਿੱਤਾ? ਜਿਹੜਾ ਕੱਪੜਾ, ਜੁੱਤੀ, ਜੋੜਾ, ਭੋਜਨ, ਪ੍ਰਸ਼ਾਦਾ, ਸਭ ਕੁਝ ਮਾਇਆ, ਧਨ, ਪਦਾਰਥ ਮਰਿਆਂ ਤੋਂ ਬਾਅਦ ਦਿੰਦੇ ਹੋ, ਉਹ ਜਿਉਂਦਿਆਂ ਨੂੰ ਕਿਉਂ ਨਹੀਂ ਦਿੰਦੇ? ਜਿਉਂਦਿਆਂ ਨੂੰ ਦੇਣਾ ਸੀ, ਜਿਉਂਦਿਆਂ ਨੂੰ ਕੱਪੜੇ ਦੇਣੇ ਸੀ। ਕਹਿਣਾ ਸੀ, ਮਾਂ ਹੁਣ ਰੁੱਤ ਬਦਲ ਗਈ, ਮੌਸਮ ਬਦਲ ਗਿਆ, ਬਾਪੂ ਹੁਣ ਸਰਦੀਆਂ ਆ ਰਹੀਆਂ ਨੇ, ਲਾ ਤੇਰੇ ਵਾਸਤੇ ਮੈਂ ਮੋਟੇ ਕੱਪੜੇ ਲੈ ਕੇ ਆਇਆ, ਤੇਰੇ ਵਾਸਤੇ ਮੈਂ ਜੋੜਾ ਲੈ ਕੇ ਆਇਆ, ਤੇਰੇ ਵਾਸਤੇ ਜਰਾਬਾਂ ਲੈ ਕੇ ਆਇਆ, ਬਾਪੂ ਤੇਰੇ ਵਾਸਤੇ ਕੋਟ ਲੈ ਕੇ ਆਇਆ। ਜਿਉਂਦਿਆਂ ਨੂੰ ਦੇਣਾ ਸੀ। ਰੁੱਤ ਬਦਲਦੀ, ਮੌਸਮ ਬਦਲਦਾ ਹੈ, ਬਾਪੂ ਦੇ ਮਾਂ ਦੇ ਬਿਨਾਂ ਮੰਗਿਆਂ ਹੀ ਲਿਆ ਕੇ ਦੇਣਾ ਸੀ। ਕਿਉਂਕਿ ਮਾਂ ਬਾਪ ਨੇ ਵੀ ਤੈਨੂੰ ਰੁੱਤ ਅਨੁਸਾਰ, ਸਮੇਂ ਅਨੁਸਾਰ, ਤੇਰੀ ਲੋੜ, ਤੇਰੀ ਜ਼ਰੂਰਤ ਦੇ ਅਨੁਸਾਰ ਬਹੁਤ ਕੁਝ ਤੇਰੇ ਬਿਨਾਂ ਮੰਗਿਆਂ ਹੀ ਤੈਨੂੰ ਪਹਿਲਾਂ ਹੀ ਲਿਆ ਕੇ ਦਿੱਤਾ। ਤੈਨੂੰ ਪੁੱਛਿਆ ਵੀ ਨਹੀਂ ਕਿ ਤੈਨੂੰ ਇਸ ਚੀਜ਼ ਦੀ ਜ਼ਰੂਰਤ ਹੈ ਕਿ ਨਹੀਂ ਹੈ। ਉਹਨਾਂ ਪਹਿਲਾਂ ਹੀ ਕਿ ਹੁਣ ਮੌਸਮ ਬਦਲ ਰਿਹਾ ਹੈ, ਰੁੱਤ ਬਦਲ ਰਹੀ ਹੈ, ਉਹਨਾਂ ਪਹਿਲਾਂ ਹੀ ਤੇਰੀਆਂ ਲੋੜੀਂਦੀਆਂ ਚੀਜ਼ਾਂ, ਲੋੜੀਂਦੇ ਪਦਾਰਥ ਸਮੇਂ ਅਨੁਸਾਰ ਸਾਰਾ ਕੁਝ ਮਾਪਿਆਂ ਪਹਿਲਾਂ ਹੀ ਲਿਆ ਦੇਣਾ। ਇੱਥੋਂ ਤੱਕ ਅੱਜ ਵੀ ਬਹੁਤੇ ਪਰਿਵਾਰਾਂ ਵਿੱਚ ਦੇਖਦੇ ਹਾਂ, ਰੁੱਤ ਬਦਲਦੀ, ਮੌਸਮ ਬਦਲਦਾ, ਖਾਸ ਕਰਕੇ ਜਦੋਂ ਸਰਦੀਆਂ ਆਉਂਦੀਆਂ ਨੇ, ਬਹੁਤ ਸਾਰੇ ਪਰਿਵਾਰ ਪਹਿਲਾਂ ਹੀ ਕੁਝ ਦੇਸੀ ਹੋਰ ਜੜੀ ਬੂਟੀਆਂ, ਦਵਾਈਆਂ ਲਿਆ ਕੇ ਘਿਓ ਰਲਾ ਲੈਂਦੇ, ਪੰਜੀਰੀ ਰਲਾ ਲੈਂਦੇ ਵੀ ਅੱਗੇ ਰੁੱਤ ਸਰਦੀ ਆਉਣੀ ਹੈ, ਠੰਡ ਆਉਣੀ ਹੈ, ਬੱਚੇ ਢਿੱਲੇ ਨਾ ਹੋਣਗੇ, ਬੱਚੇ ਇਹ ਦਵਾਈਆਂ ਪੰਜੀਰੀ ਦੇ ਬਹਾਨੇ ਪਹਿਲਾਂ ਹੀ ਉਹਨਾਂ ਨੂੰ ਅੰਦਰੋਂ ਗਰਮ ਚੀਜ਼ਾਂ ਖਵਾ ਦੇਣੀਆਂ ਤਾਂ ਕਿ ਉਹ ਸਰਦੀ ਵਿੱਚ, ਠੰਡ ਵਿੱਚ ਕੋਈ ਜ਼ੁਕਾਮ ਤੋਂ, ਬੁਖਾਰ ਤੋਂ, ਖਾਂਸੀ ਤੋਂ, ਇਹਨਾਂ ਚੀਜ਼ਾਂ ਤੋਂ ਬਚੇ ਰਹਿਣ। ਦੇਖੋ ਮਾਪਿਆਂ ਕਿੰਨਾ ਸੋਚਿਆ। ਉਹਨਾਂ ਪਹਿਲਾਂ ਹੀ ਤੇਰੇ ਵਾਸਤੇ ਪੰਜੀਰੀਆਂ ਰਲਾ ਦੇਣੀਆਂ, ਘਿਓ ਰਲਾ ਦੇਣੇ, ਪਹਿਲਾਂ ਹੀ ਤੇਰੇ ਵਾਸਤੇ ਕੱਪੜਾ ਲੀੜਾ ਲੈ ਲੈਣਾ, ਸਭ ਕੁਝ ਪਹਿਲਾਂ ਹੀ ਲੈ ਲੈਣਾ। ਤੇ ਤੂੰ ਕੀ ਕੀਤਾ ਮਾਪਿਆਂ ਲਈ, ਬਜ਼ੁਰਗਾਂ ਲਈ? ਤੇ ਹੁਣ ਮਰਿਆਂ ਤੇ ਦਾਨ ਕੀਤੇ, ਮਰਿਆਂ ਤੇ ਕੱਪੜੇ ਦਿੰਦਾ, ਮਰਿਆਂ ਦਾ ਭੋਜਨ ਖਵਾਉਂਦਾ, ਮਰਿਆਂ ਦੇ ਸ਼ਰਾਧ ਕਰ ਰਿਹਾ। ਜਿਉਂਦੇ ਪੂਜਣੇ ਸੀ, ਜਿਉਂਦਿਆਂ ਦਾ ਸਤਿਕਾਰ ਕਰਨਾ ਸੀ। ਸਾਧ ਸੰਗਤ, ਜਿਉਂਦੇ ਸਾਂਭੀਏ, ਜਿਉਂਦਿਆਂ ਦੀ ਸੇਵਾ ਕਰੀਏ। ਜੀਵਤ ਪਿੱਤਰ ਨਾ ਮਾਨੈ ਕੋਊ ਮੂਏ ਸ਼ਰਾਧ ਕਰਾਹੀ। ਭਗਤ ਕਬੀਰ ਸਾਹਿਬ ਜੀ ਸਮਝਾਉਂਦੇ, ਕਹਿਣ ਲੱਗੇ, ਭਾਈ ਜਿਹੜਾ ਤੂੰ ਦਾਨ ਪੁੰਨ, ਭੋਜਨ, ਹੋਰ ਅਨੇਕਾਂ ਪ੍ਰਕਾਰ ਦੀਆਂ ਚੀਜ਼ਾਂ ਦੇ ਆਉਂਦਾ, ਰੱਖ ਆਉਂਦਾ, ਉਹ ਤੇ ਫਿਰ ਕੁੱਤੇ, ਬਿੱਲੀਆਂ, ਕਾਂ, ਉਹ ਜੀਵ ਜੰਤੂ, ਪਸ਼ੂ ਜਾਨਵਰ ਹੀ ਖਾਂਦੇ ਨੇ, ਉਹ ਕਿਸੇ ਅਰਥ ਨਹੀਂ ਆਉਂਦਾ ਤੇਰੇ ਦਾਨ ਦੇ ਰੂਪ ਦੇ ਵਿੱਚ। ਜੇ ਤੂੰ ਕਵੇਂ ਵੀ ਉਹ ਪਿੱਤਰਾਂ ਤੱਕ ਪਹੁੰਚ ਜੇਗਾ, ਪਿੱਤਰਾਂ ਨੂੰ ਮਿਲ ਜੇਗਾ। ਹਾਂ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਮਹਾਰਾਜ ਜੀ ਨੇ ਬਚਨ ਬਖਸ਼ੇ। ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਬਦ ਹੈ, ਆਪਾਂ ਸਾਰੇ ਪੜ੍ਹਦੇ ਹਾਂ, ਪੂਤਾ ਮਾਤਾ ਕੀ ਆਸੀਸ, ਨਿਮਖ ਨਾ ਬਿਸਰੋ ਤੁਮ ਕੋ ਹਰ ਹਰ, ਸਦਾ ਭਜੋ ਜਗਦੀਸ਼। ਇਹ ਸ਼ਬਦ ਦੀ ਪਹਿਲੀ ਪੰਕਤੀ ਦੇ ਵਿੱਚ ਮਹਾਰਾਜ ਨੇ ਬੜਾ ਪਿਆਰਾ ਬਚਨ ਬਖਸ਼ਿਆ।
ਪਹਿਲੀ ਪੰਕਤੀ ਦੇ ਵਿੱਚ ਉੱਥੇ ਮਹਾਰਾਜ ਨੇ ਕਿਹਾ, ਜਿਸ ਸਿਮਰਤ ਸਭ ਕਿਲਬਿਖ ਨਾਸੇ, ਪਿਤਰੀ ਹੋਏ ਉਧਾਰੋ। ਸਾਧ ਸੰਗਤ, ਸਤਿਗੁਰੂ ਕਹਿੰਦੇ ਦੇਖੋ ਭਾਈ, ਜੇ ਪਿੱਤਰਾਂ ਦਾ ਉਧਾਰ ਕਰਨਾ ਹੈ, ਜੇ ਆਪ ਦਾ ਵੀ ਭਲਾ ਕਰਨਾ, ਆਪਦੀ ਜ਼ਿੰਦਗੀ ਨੂੰ ਤੂੰ ਸਫਲਿਆ ਕਰਨਾ ਹੈ, ਸਤਿਗੁਰੂ ਮਹਾਰਾਜ ਕਹਿੰਦੇ ਉਸ ਵਾਹਿਗੁਰੂ ਅਕਾਲ ਪੁਰਖ ਦਾ ਸਿਮਰਨ ਕਰ। ਜਿਸ ਸਿਮਰਤ ਸਭ ਕਿਲਬਿਖ ਨਾਸੇ, ਕਹਿੰਦੇ ਜਿਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕੀਤਿਆਂ, ਨਾਮ ਜਪਿਆਂ, ਤੇਰੇ ਦੁੱਖਾਂ, ਰੋਗਾਂ, ਪਾਪਾਂ, ਕਿਲਬਿਖਾਂ ਦਾ ਨਾਸ਼ ਹੋ ਜਾਂਦਾ ਹੈ। ਤੇ ਇੰਨੀ ਕੁ ਸ਼ਬਦ ਨਾਮ ਦੇ ਵਿੱਚ ਬਰਕਤ ਹੈ, ਕਿਰਪਾ ਆ, ਤੇਜ ਪ੍ਰਤਾਪ ਹੈ। ਪਿੱਤਰੀ ਹੋਏ ਉਧਾਰੋ। ਮਹਾਰਾਜ ਕਹਿਣ ਲੱਗੇ ਪਿੱਤਰਾਂ ਤੱਕ ਦਾ ਵੀ ਉਧਾਰ ਹੋ ਜਾਂਦਾ ਜਦੋਂ ਤੂੰ ਸ਼ਬਦ ਦੀ ਕਮਾਈ ਕਰਦਾ ਹੈ, ਨਾਮ ਦੀ ਕਮਾਈ ਕਰਦਾ ਹੈ। ਮਹਾਰਾਜ ਨੇ ਇੱਥੋਂ ਤੱਕ ਬਚਨ ਕਹੇ, ਸ਼ਬਦ ਕਮਾਉਣ ਵਾਲੇ, ਬਾਣੀ ਕਮਾਉਣ ਵਾਲੇ, ਨਾਮ ਦੇ ਅਭਿਆਸੀ, ਨਾਮ ਦੇ ਰਸੀਏ, ਗੁਰਮੁਖ ਰੱਬ ਰਤੜੀਆਂ ਰੂਹਾਂ। ਸਤਿਗੁਰੂ ਪਾਤਸ਼ਾਹ ਕਹਿੰਦੇ ਜਦੋਂ ਜਪਦੀਆਂ ਨੇ, ਸਿਮਰਦੀਆਂ ਨੇ, ਜੀਵਨ ਕਮਾਉਂਦੀਆਂ ਨੇ, ਆਪ ਤਰੇ ਸਗਲੇ ਕੁਲ ਤਾਰੇ। ਮਹਾਰਾਜ ਕਹਿੰਦੇ ਆਪ ਤਰ ਜਾਂਦੇ ਨੇ, ਆਪ ਦੀਆਂ ਕੁਲਾਂ ਤੱਕ ਵੀ ਤਾਰ ਕੇ ਲੈ ਜਾਂਦੇ ਨੇ, ਅਗਲੇ ਪਿਛਲੇ ਸਾਰਿਆਂ ਦਾ ਹੀ ਭਲਾ ਕਰ ਜਾਂਦੇ ਨੇ, ਸਾਰਿਆਂ ਦਾ ਹੀ ਪਾਰ ਉਤਾਰਾ ਕਰ ਜਾਂਦੇ ਨੇ। ਸ਼ਬਦ ਦੀ ਕਮਾਈ। ਜੇ ਸ਼ਰਾਧ ਕਰਨਾ ਤੇ ਸ਼ਬਦ ਦਾ ਕਰ, ਬਾਣੀ ਦਾ ਕਰ, ਨਾਮ ਦਾ ਕਰ, ਕੱਲੀਆਂ ਚੀਜ਼ਾਂ ਦਾ, ਭੋਜਨ ਦਾ, ਕੱਪੜਿਆਂ ਦਾ ਨਹੀਂ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਦੇਖ ਕਿੱਡਾ ਵੱਡਾ ਪਰਪੰਚ। ਸਤਿਗੁਰੂ ਜੀ ਦੇ ਬਚਨ, ਮਹਾਰਾਜ ਨੇ ਕਿਹਾ, ਜੇ ਮੁਹਾਕਾ ਘਰ ਮੁਹੈ, ਘਰ ਮਹਿ ਪਿੱਤਰੀ ਦੇ, ਅੱਗੇ ਵਸਤ ਸਿੰਝਾਣੀਐ ਪਿੱਤਰੀ ਚੋਰ ਕਰੇ, ਵੱਢੀਐ ਹੱਥ ਦਲਾਲ ਕੇ ਮੁਸਫੀ ਇਹ ਕਰੇ। ਮਹਾਰਾਜ ਕਹਿੰਦੇ ਤੂੰ ਕਹਿੰਦਾ ਵੀ ਮੈਂ ਸ਼ਰਾਧ ਕੀਤਾ, ਭੋਜਨ ਖਵਾਇਆ, ਤੇ ਖਾਣ ਵਾਲੇ ਨੇ, ਸ਼ਰਾਧ ਕਰਨ ਵਾਲੇ ਨੇ, ਕੋਈ ਪੰਡਤ, ਪੁਜਾਰੀ, ਗ੍ਰੰਥੀ ਭਾਈ, ਕੋਈ ਵੀ ਸਰੀਰ ਜਿਹਨੇ ਅਰਦਾਸ ਕੀਤੀ, ਜਿਹੜਾ ਦਲਾਲ ਬਣ ਕੇ ਵਿੱਚ ਜਿਹੜਾ ਮੁਸਫੀ ਕਰਦਾ ਹੈ, ਸਤਿਗੁਰੂ ਮਹਾਰਾਜ ਕਹਿੰਦੇ ਸ਼ਰਾਧ ਕਰਨ ਵਾਲਾ ਵੀ ਦੋਸ਼ੀ, ਸ਼ਰਾਧ ਕਰਾਉਣ ਵਾਲਾ ਵੀ ਦੋਸ਼ੀ। ਕਿਉਂਕਿ ਜੇ ਸੱਚਮੁੱਚ ਤੂੰ ਇਹ ਚੀਜ਼ ਮੰਨਦਾ ਹੈ, ਤੂੰ ਕਹਿੰਦਾ, ਤੂੰ ਸਮਝਦਾ ਹੈ ਵੀ ਦਿੱਤਾ ਹੋਇਆ, ਖਵਾਇਆ ਹੋਇਆ ਅੱਗੇ ਪਹੁੰਚਦਾ, ਪਿੱਤਰਾਂ ਤੱਕ ਪਹੁੰਚਦਾ ਹੈ, ਤੇ ਗੁਰੂ ਨਾਨਕ ਸਾਹਿਬ ਕਹਿੰਦੇ ਫਿਰ ਦਿੱਤਾ ਹੋਇਆ ਤੇਰਾ ਅੱਗੇ ਸਿਆਣਿਆ ਜਾਣਾ, ਤੇਰਾ ਪਹਿਚਾਣਿਆ ਜਾਣਾ। ਕਿਉਂਕਿ ਜੇ ਉਹ ਹੱਕ ਦਾ ਨਾ ਹੋਇਆ, ਮਿਹਨਤ ਦਾ ਨਾ ਹੋਇਆ, ਜੋ ਬੇਈਮਾਨੀ ਦਾ ਹੋਇਆ, ਠੱਗੀ ਦਾ ਹੋਇਆ, ਚੋਰੀ ਦਾ ਹੋਇਆ, ਗੁਰੂ ਨਾਨਕ ਸਾਹਿਬ ਕਹਿੰਦੇ ਜੇ ਮੁਹਾਕਾ ਘਰ ਮੋਹੈ ਘਰ ਮਹਿ ਪਿੱਤਰੀ ਦੇ, ਅੱਗੇ ਵਸਤ ਸਿੰਝਾਣੀਐ ਪਿੱਤਰੀ ਚੋਰ ਕਰੇ। ਮਹਾਰਾਜ ਕਹਿੰਦੇ ਤੂੰ ਵੀ ਚੋਰ, ਕਰਾਉਣ ਵਾਲਾ ਵੀ ਚੋਰ, ਇੱਥੋਂ ਤੱਕ ਕਿ ਤੇਰੇ ਪਿੱਤਰ ਵੀ ਅੱਗੇ ਚੋਰ ਗਿਣੇ ਜਾਂਦੇ ਨੇ।
ਅੱਗੇ ਵਸ ਤਿਸ ਜਾਣੀਐ ਪਿਤਰੀ ਚੋਰ ਕਰੇ, ਵੱਢੀਐ ਹੱਥ ਦਲਾਲ ਕੇ। ਮੁਸਫੀ ਇਹ ਕਰੇ ਜਿਹੜਾ ਵਿੱਚ ਦਲਾਲ ਬਣਦਾ ਹੈ, ਭਾਵ ਖਾਣ ਵਾਲਾ ਤੇ ਅਰਦਾਸ ਕਰਨ ਵਾਲਾ। ਨਾਨਕ ਅੱਗੇ ਸੋ ਮਿਲੈ, ਹੇ ਨਾਨਕ ਅੱਗੇ ਉਹੀ ਮਿਲਣਾ ਹੈ ਜਿਹੜਾ ਤੂੰ ਜਿਉਂਦੇ ਜੀ ਆਪਦੀ ਜ਼ਿੰਦਗੀ ਵਿੱਚ ਕਮਾ ਕੇ ਗਿਆ, ਖੱਟ ਕੇ ਗਿਆ। ਸਤਿਗੁਰੂ ਮਹਾਰਾਜ ਜੀ ਨੇ ਬਚਨ ਬਖਸ਼ੇ ਨਾ, ਜਪਜੀ ਸਾਹਿਬ ਆਪ ਜੀ ਸਾਰੇ ਪੜ੍ਹਦੇ ਹੋ। ਸਾਧ ਸੰਗਤ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਣਾ ਲਿਖ ਲੈ ਜਾਹੋ, ਆਪੇ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਪ ਹੋ ਜਾਹੋ। ਅੱਗੇ ਉਹੀ ਮਿਲਣਾ ਹੈ, ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ। ਸਤਿਗੁਰੂ ਕਹਿੰਦੇ ਜਿਹੜਾ ਇੱਥੇ ਖੱਟ ਕੇ ਗਿਆ, ਜਿਹੜੀ ਇੱਥੇ ਘਾਲਣਾ ਘਾਲ ਕੇ ਗਿਆ, ਜਿਹੜੇ ਕਰਮ ਕਰਕੇ ਗਿਆ, ਜੋ ਕੁਝ ਤੂੰ ਆਪਦੀ ਜ਼ਿੰਦਗੀ 'ਚ ਕਰਿਆ, ਤੇਰੇ ਕਰਮਾਂ ਦੇ ਹਿਸਾਬ ਨਾਲ ਅੱਗੇ ਤੈਨੂੰ ਉਹੀ ਮਿਲਣਾ ਹੈ, ਕਿਉਂਕਿ ਤੇਰਾ ਜੀਵਨ ਕਰਮਾਂ ਦੀ ਖੇਤੀ ਹੈ। ਜੈਸਾ ਬੀਜੈ ਸੋ ਲੁਣੈ, ਕਰਮਾਂ ਸੰਦੜਾ ਖੇਤ। ਜਿਹੋ ਜਿਹੇ ਕਰਮ ਕਰੇਗਾ ਉਹੇ ਜਿਹਾ ਅੱਗੇ ਤੇਰੇ ਨਾਲ ਹੋਣਾ ਹੈ, ਉਹੀ ਕੁਝ ਅੱਗੇ ਤੈਨੂੰ ਭੁਗਤਣਾ ਪੈਣਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਦਿੱਤਾ ਲਿਆ ਕਿਸੇ ਦਾ ਕੁਝ ਨਹੀਂ ਪਹੁੰਚਦਾ ਭਾਈ, ਇਹ ਸਭ ਇੱਥੇ ਹੀ ਰਹਿ ਜਾਂਦਾ ਹੈ। ਇਸ ਕਰਕੇ ਸ਼ਰਾਧ ਵਾਲੇ ਜਿਹੜੇ ਕਰਮ ਨੇ, ਇਹ ਸਾਨੂੰ ਕੇਵਲ ਕੱਪੜਾ ਲੀੜਾ ਖਾਣ ਪੀਣ ਦੀਆਂ ਚੀਜ਼ਾਂ ਤੱਕ ਸੀਮਿਤ ਨਹੀਂ ਰੱਖਣਾ ਚਾਹੀਦਾ। ਜੇ ਸ਼ਰਾਧ ਕਰਨਾ ਹੀ ਹੈ ਤੇ ਬਾਣੀ ਦਾ, ਸ਼ਬਦ ਦਾ, ਬੰਦਗੀ ਦਾ ਕਰੀਏ, ਅਰਦਾਸ ਬੇਨਤੀ ਕਰੀਏ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ, ਵਿਛੜੀਆਂ ਰੂਹਾਂ ਨੂੰ ਆਤਮਿਕ ਸ਼ਾਂਤੀ ਬਖਸ਼ਣ ਤੇ ਆਪਣਾ ਵੀ ਭਲਾ ਕਰਨ। ਇਹ ਤਾਂ ਹੋ ਸਕਦਾ ਹੈ ਕਿਉਂਕਿ ਸ਼ਬਦ ਉਧਾਰ ਕਰਦਾ ਹੈ, ਸ਼ਬਦ ਭਲਾ ਕਰਦਾ ਹੈ। ਪਰ ਜੇ ਇਹ ਕਹਿ ਦਈਏ ਵੀ ਭੋਜਨ ਦੇ ਨਾਲ ਭਲਾ ਹੋ ਜੂ, ਭੋਜਨ ਦੇ ਨਾਲ ਤ੍ਰਿਪਤੀ ਹੋ ਜੂ, ਭੋਜਨ ਨਾਲ ਪਿੱਤਰ ਪ੍ਰਸੰਨ ਹੋ ਜਾਣਗੇ, ਖੁਸ਼ ਹੋ ਜਾਣਗੇ, ਇਹ ਸਾਡਾ ਭਰਮ ਹੈ। ਪਹਿਲੀ ਗੱਲ ਤੇ ਸਾਨੂੰ ਪਤਾ ਹੀ ਨਹੀਂ ਉਹ ਹੈ ਕਿੱਥੇ। ਆਪੋ ਆਪਣੇ ਕਰਮਾਂ ਦੇ ਹਿਸਾਬ ਨਾਲ, ਕਿਉਂਕਿ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਆਪੋ ਆਪਣੇ ਕਰਮਾਂ ਦੇ ਅਨੁਸਾਰ ਕੋਈ ਨੇੜੇ ਹੈ, ਕੋਈ ਦੂਰ ਹੈ, ਕੋਈ ਚਰਨਾਂ 'ਚ ਨਿਵਾਸ ਪਾ ਗਿਆ, ਕੋਈ ਜੂਨਾਂ ਵਿੱਚ ਚਲਾ ਗਿਆ, ਕੋਈ ਕਿਵੇਂ, ਕੋਈ ਕਿਵੇਂ, ਸਾਨੂੰ ਕੀ ਪਤਾ। ਦੁਨੀ ਚੰਦ ਦੀ ਸਾਖੀ ਪ੍ਰਸੰਗ ਆਪ ਸਾਰਿਆਂ ਨੂੰ ਪਤਾ ਹੈ। ਮੈਂ ਸਿਰਫ ਸੰਖੇਪ ਜਿਹੀ ਬੇਨਤੀ, ਇੱਕ ਪੰਛੀ ਝਾਤ। ਦੁਨੀ ਚੰਦ ਨੇ ਸ਼ਰਾਧ ਕਰਿਆ, ਗੁਰੂ ਨਾਨਕ ਸਾਹਿਬ ਜੀ ਵੀ ਆਏ। ਮਹਾਰਾਜ ਜੀ ਨੇ ਉਹਨੂੰ ਸਾਖਸ਼ਾਤ ਪ੍ਰਤੱਖ ਰੂਪ ਵਿੱਚ ਦਿਖਾ ਦਿੱਤਾ, ਦੁਨੀ ਚੰਦ ਐਵੇਂ ਭੁਲੇਖੇ 'ਚ ਨਾ ਰਹਿ, ਤੂੰ ਆਪਦੇ ਪਿਤਾ ਦੇ ਨਾਂ ਦਾ ਸ਼ਰਾਧ ਕਰ ਰਿਹਾ, ਭੋਜਨ ਖਵਾ ਰਿਹਾ। ਉਹਨੇ ਬਹੁਤ ਸਾਰੇ ਸਾਧੂ ਫਕੀਰ ਪੰਡਤ ਲੋਕ ਇਕੱਠੇ ਕੀਤੇ ਸੀ।
ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਫਿਰ ਤੈਨੂੰ ਦਿਖਾ ਦਈਏ। ਉਹਨੇ ਕਿਹਾ, ਜੀ ਕਿਰਪਾ ਕਰੋ, ਹੁਣ ਜੇ ਤੁਸੀਂ ਗੱਲ ਕਰੀ ਹੈ ਫਿਰ ਸਾਬਤ ਕਰ ਦਿਓ ਮਹਾਰਾਜ, ਮੇਰੀ ਸੰਤੁਸ਼ਟੀ ਕਰਵਾ ਦਿਓ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਦੁਨੀ ਚੰਦ ਨੂੰ ਉਹਦੇ ਪਿਤਾ ਦੀ ਬਘਿਆੜ ਦੀ ਜੂਨ ਵਿੱਚ ਉਹਨੂੰ ਦਿਖਾ ਦਿੱਤਾ ਵੀ ਤੂੰ ਤੇ ਉਹਦੇ ਨਾਂ ਦੇ ਸ਼ਰਾਧ ਕਰ ਰਿਹਾ ਆਪਣੇ ਬਾਪ ਦੇ, ਆ ਦੇਖ ਤੇਰਾ ਬਾਪ ਬਘਿਆੜ ਦੀ ਜੂਨ ਵਿੱਚ ਹੈ। ਕੀ ਹੁਣ ਬਘਿਆੜ ਖੀਰ ਖਾਊ, ਬਘਿਆੜ ਰੋਟੀਆਂ ਖਾਊ? ਆ ਜਿਹੜੀਆਂ ਤੂੰ ਦਾਲ ਪੂੜੀਆਂ ਕੱਢ ਕੇ ਲੋਕਾਂ ਨੂੰ ਖਵਾ ਰਿਹਾ ਹੈ, ਬਘਿਆੜ ਨਹੀਂ ਖਾਂਦਾ। ਆ ਦਾਲ ਰੋਟੀ ਛੋਲੇ ਪੂੜੀਆਂ ਬਘਿਆੜ ਦੀ ਖੁਰਾਕ ਨਹੀਂ ਆ ਦੁਨੀ ਚੰਦ, ਬਘਿਆੜ ਮਾਸ ਖਾਂਦਾ ਹੈ। ਤੇਰੇ ਬਾਪ ਦੀ ਆਤਮਾ ਇਸ ਬਘਿਆੜ ਦੇ ਸਰੀਰ ਵਿੱਚ ਹੈ, ਬਘਿਆੜ ਦੀ ਜੂਨ ਭੋਗ ਰਿਹਾ ਤੇਰਾ ਪਿਤਾ। ਮਹਾਰਾਜ ਜੀ ਨੇ ਉਹਨੂੰ ਸਮਝਾਇਆ, ਉਪਦੇਸ਼ ਦਿੱਤਾ, ਸਿੱਖਿਆ ਦਿੱਤੀ, ਦੱਸ ਦਿੱਤਾ ਕਿ ਉਹ ਆਪਦੀ ਕਰਨੀ ਦੇ ਅਨੁਸਾਰ ਆਪਣੇ ਕਰਮਾਂ ਦੇ ਲੇਖੇ ਦੇ ਮੁਤਾਬਕ ਬਘਿਆੜ ਦੀ ਜੂਨ ਭੋਗ ਰਿਹਾ, ਤੂੰ ਉਹਦੇ ਨਾਂ ਦਾ ਸ਼ਰਾਧ ਕਰੀ ਜਾਂਦਾ। ਗੁਰੂ ਨਾਨਕ ਸਾਹਿਬ ਜੀ ਨੇ ਸਮਝਾਇਆ, ਦੁਨੀ ਚੰਦ ਨੂੰ ਤਾਂ ਸੋਝੀ ਆ ਗਈ, ਪਰ 550 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਕਿਰਪਾ ਕੀਤੀ। ਭਗਤ ਕਬੀਰ ਜੀਆਂ ਦੀ ਬਾਣੀ ਤੋਂ ਉਦੋਂ ਵੀ ਪਹਿਲਾਂ ਦੀ ਹੈ, ਪਰ ਸਾਨੂੰ ਸੋਝੀ ਨਹੀਂ ਆਈ, ਸਾਨੂੰ ਸਮਝ ਨਹੀਂ ਆਈ। ਸਾਧ ਸੰਗਤ, ਅਸੀਂ ਅੱਜ ਵੀ ਸ਼ਰਾਧ ਕਰੀ ਜਾਂਦੇ ਹਾਂ, ਇਹਨਾਂ ਭਰਮਾਂ 'ਚ ਪਏ ਹੋਏ ਆ, ਇਹਨਾਂ ਭੁਲੇਖਿਆਂ 'ਚ ਪਏ ਹੋਏ ਆ ਕਿ ਰੋਟੀਆਂ ਅੱਗੇ ਪਹੁੰਚਦੀਆਂ ਨੇ। ਫਿਰ ਇਹ ਵੀ ਦੇਖੋ ਵੀ ਲੋਕ ਕੱਲੀ ਦਾਲ ਰੋਟੀ ਸਬਜ਼ੀ, ਚਲੋ ਕੋਈ ਹੋਰ ਚੰਗਾ ਪਕਵਾਨ ਬਣ ਜੋ, ਕੱਪੜੇ ਬੂਟ ਵੱਧ ਤੋਂ ਵੱਧ ਪੱਗ ਦਸਤਾਰ ਤੱਕ ਅਗਲਾ ਇੰਨਾ ਕਰ ਦਿੰਦਾ, ਕੁਛ ਮਾਇਆ ਵੀ ਦੇ ਦਿੰਦਾ। ਅੱਜ ਤੱਕ ਕੋਈ ਮਹਿੰਗੀ ਚੀਜ਼ ਕਦੇ ਕਿਸੇ ਨੇ ਦਿੱਤੀ ਕਿ ਬਾਪੂ ਕੀ ਸਾਡੀ ਬਜ਼ੁਰਗ ਮਾਂ ਜਿਹਦੇ ਨਾਂ ਦਾ ਸ਼ਰਾਧ ਕਰ ਰਹੇ ਆ, ਕਿ ਉਹ ਕਦੇ ਮਹਿੰਗੀਆਂ ਚੀਜ਼ਾਂ ਨਹੀਂ ਵਰਤਦੇ ਸੀ? ਦੱਸੋ ਸਾਧ ਸੰਗਤ, ਆਪਾਂ ਸਾਰੇ ਪਦਾਰਥ ਵਰਤਦੇ ਆ, ਕਿ ਉਹ ਕਦੇ ਕੋਈ ਮਹਿੰਗੀਆਂ ਚੀਜ਼ਾਂ ਨਹੀਂ ਵਰਤਦੇ ਸੀ? ਕਿ ਉਹ ਉਹਨਾਂ ਨੇ ਕਦੇ ਕੋਈ ਸਕੂਟਰ ਮੋਟਰਸਾਈਕਲ ਨਹੀਂ ਵਰਤੇ? ਕਿ ਉਹਨਾਂ ਨੇ ਕੋਈ ਛਾਪ ਛੱਲਾ, ਕੋਈ ਗਹਿਣਾ ਗੱਟਾ ਨਹੀਂ ਕਦੇ ਉਹਨਾਂ ਨੇ ਪਾਇਆ? ਇਹ ਚੀਜ਼ਾਂ ਕਦੇ ਦਿੰਦਾ ਕੋਈ? ਨਹੀਂ ਦਿੰਦਾ। ਸਿਰਫ ਸਸਤੀਆਂ ਸਸਤੀਆਂ ਉਤਲੀਆਂ ਉਤਲੀਆਂ ਚੀਜ਼ਾਂ ਦੇ ਕੇ ਅਸੀਂ ਸਾਰ ਲੈਂਦੇ ਹਾਂ, ਕਿਉਂਕਿ ਸਾਡੇ ਮਨ 'ਚ ਤਾਂ ਕਿਤੇ ਨਾ ਕਿਤੇ ਗੱਲ ਹੁੰਦੀ ਹੈ ਵੀ ਚੱਲ ਕੋਈ ਨਹੀਂ, ਕਰਨਾ ਹੀ ਹੈ, ਇੰਨਾ ਕੁ ਕਰ ਦੋ, ਕੀ ਫਰਕ ਪੈਂਦਾ ਹੈ। ਕਿ ਅਸੀਂ ਕੱਲੀਆਂ ਰੋਟੀਆਂ ਖਵਾ ਕੇ ਖੁਸ਼ ਕਰਨਾ ਚਾਹੁੰਦੇ ਫਿਰ ਪਿੱਤਰਾਂ ਨੂੰ, ਬਜ਼ੁਰਗਾਂ ਨੂੰ? ਜੇ ਚੀਜ਼ ਮੰਨਦੇ ਆ ਤਾਂ, ਜੇ ਚੀਜ਼ ਕਹਿੰਦੇ ਆ ਵੀ ਪਹੁੰਚਦਾ ਹੈ, ਫਿਰ ਗਹਿਣਾ ਗੱਟਾ ਵੀ ਪਹੁੰਚਾਓ। ਫਿਰ ਬਾਪੂ ਕੋਲ ਤਾਂ ਜ਼ਮੀਨ ਵੀ ਬਹੁਤ ਹੈ ਸੁੱਖ ਨਾਲ, ਬੇਬੇ ਦੇ ਨਾਂ ਤੇ ਮਕਾਨ ਵੀ ਸੀਗਾ, ਫਿਰ 2, 5, 7 ਗਜ ਆਏ ਸਾਲ ਦਾਨ ਕਰਿਆ ਕਰੋ, ਪੰਡਤ ਪੁਜਾਰੀ ਨੂੰ ਦੇਣਾ ਚਾਹੀਦਾ। ਆਏ ਸਾਲ ਫਿਰ ਗਹਿਣਾ ਗੱਟਾ ਛਾਪ ਛੱਲਾ ਦੇਣਾ ਚਾਹੀਦਾ, ਬੇਬੇ ਤਾਂ ਗਹਿਣੇ ਵੀ ਪਾਉਂਦੀ ਸੀ।
ਫਿਰ ਬਾਪੂ ਦੀ ਜ਼ਮੀਨ ਚੋਂ ਆਏ ਸਾਲ ਇੱਕ ਕਨਾਲਾਂ ਦੇ ਦੇਣੀਆਂ ਚਾਹੀਦੀਆਂ ਨੇ। ਕਿ ਬਾਪੂ ਨੂੰ ਜ਼ਮੀਨ ਨਹੀਂ ਚਾਹੀਦੀ? ਬਾਪੂ ਨੂੰ ਗਹਿਣੇ ਨਹੀਂ ਚਾਹੀਦੇ? ਗੱਡੀਆਂ ਮੋਟਰ ਕਾਰਾਂ ਨਹੀਂ ਚਾਹੀਦੀਆਂ? ਕਿ ਇਕੱਲੀ ਰੋਟੀ ਚਾਹੀਦੀ ਉਹਨੂੰ? ਤਾਂ ਅਸੀਂ ਇਹਨਾਂ ਚੀਜ਼ਾਂ ਚੋਂ ਨਿਕਲੀਏ, ਇਹਨਾਂ ਭਰਮਾਂ ਚੋਂ ਨਿਕਲੀਏ, ਇਹਨਾਂ ਚੀਜ਼ਾਂ 'ਚ ਕੁਛ ਨਹੀਂ ਪਿਆ। ਤਾਈਓ ਤੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਸਮਝਾਇਆ, ਸਾਧ ਸੰਗਤ, ਸਤਿਗੁਰੂ ਕਹਿੰਦੇ, ਕਰਮ ਧਰਮ ਪਾਖੰਡ ਜੋ ਦਿਸਹਿ, ਤਿਨ ਜਮ ਜਾਗਾਤੀ ਲੂਟੈ। ਨਿਰਬਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਕਹਿੰਦੇ ਭਾਈ, ਉਸ ਕਰਤਾ ਪੁਰਖ ਵਾਹਿਗੁਰੂ ਦੀ ਨਿਰਬਾਣ ਕੀਰਤੀ ਕਰੋ, ਨਿਰੋਲ ਕੀਰਤਨ, ਸ਼ਬਦ ਦਾ, ਬਾਣੀ ਦਾ ਅਭਿਆਸ, ਅਕਾਲ ਪੁਰਖ ਦੀ ਉਸਤਤ ਮਹਿਮਾ, ਸ਼ਬਦ ਦੀ ਕਮਾਈ, ਨਾਮ ਦੀ ਕਮਾਈ, ਗੁਰੂ ਉਪਦੇਸ਼ ਦੀ ਕਮਾਈ, ਜੋ ਸਹਾਈ ਹੋਣੀ, ਲੋਕ ਪਰਲੋਕ ਨਾਲ ਨਿਭਣਾ। ਗੁਰੂ ਮਹਾਰਾਜ ਜੀ ਦਾ ਉਪਦੇਸ਼, ਗੁਰੂ ਰਾਮਦਾਸ ਮਹਾਰਾਜ ਨੇ ਕਹਿਣਾ, ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਲੋਕ ਪਰਲੋਕ ਸ਼ਬਦ ਜਿਹਨੇ ਮਦਦ ਕਰਨੀ ਤੇ ਲੋਕ ਪਰਲੋਕ ਚ ਮੁਖ ਉਜਲਾ ਹੋਣਾ। ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਜਿਨੇ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸ਼ਬਦ ਦੀ ਕਮਾਈ ਕਰੀਏ, ਵਹਿਮਾਂ ਭਰਮਾਂ ਕਰਮ ਕਾਂਡਾਂ ਤੋਂ ਪਰਹੇਜ਼ ਕਰੀਏ। ਹਾਂ, ਦਾਨ ਪੁੰਨ ਕਰਨਾ ਚਾਹੀਦਾ ਹੈ। ਦਸਵੰਧ ਮਹਾਰਾਜ ਜੀ ਨੇ ਸਾਨੂੰ ਬਖਸ਼ਿਆ, ਦਸਵੰਧ ਕੱਢੋ, ਦਾਨ ਪੁੰਨ ਕਰੋ, ਲੋੜਵੰਦ ਦੀ ਮਦਦ ਕਰੋ, ਕੋਈ ਮਨਾਹੀ ਨਹੀਂ, ਕੋਈ ਗਲਤ ਨਹੀਂ ਹੈ ਦਾਨ ਪੁੰਨ ਕਰਨਾ, ਕੋਈ ਭੋਜਨ ਖਵਾਉਣਾ, ਕੱਪੜਾ ਲੀੜਾ ਦੇਣਾ ਕੋਈ ਗਲਤ ਨਹੀਂ ਹੈ, ਪਰ ਸ਼ਰਾਧ ਦੇ ਨਾਂ ਤੇ ਕਰਨਾ ਇਹ ਗਲਤ ਹੈ। ਸ਼ਰਾਧ ਦੇ ਨਾਂ ਤੇ ਇਹ ਗੁਰਮਤਿ ਅਨੁਸਾਰ ਪ੍ਰਵਾਨ ਨਹੀਂ ਹੈ। ਅਸੀਂ ਦਾਨ ਪੁੰਨ ਕਰਨਾ ਹੈ, ਸ਼ਰਾਧ ਨਹੀਂ ਕਰਨਾ।